ਕੀ ਕੋਈ ਇਨਸਾਨ ਬਿਨਾਂ ਆਪਰੇਸ਼ਨ ਤੋਂ, ਬਿਨਾਂ ਦਵਾਈ ਤੋਂ ਇਸ ਤਰ੍ਹਾਂ ਪਥਰੀ ਕੱਢ ਸਕਦਾ? ਇਹਨੇ ਕੀ ਕਰਿਆ ਡਾਕਟਰ ਨੇ, ਦੋ ਮਿੰਟ ਦੇ ਵਿੱਚ ਜੀ ਪਥਰੀ ਕੱਢਤੀ ਬਿਨਾਂ ਕਿਸੇ ਦਵਾਈ ਤੋਂ। ਇਹ ਕਹਿੰਦਾ, ਦਾਅਵਾ ਕਰਦਾ ਵੀ ਕਿਸੇ ਵੀ ਤਰ੍ਹਾਂ ਦੀ ਪਥਰੀ ਹੋਵੇ, ਮੈਂ ਬਿਨਾਂ ਆਪਰੇਸ਼ਨ ਤੋਂ ਕੱਢ ਦੂੰਗਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਦੱਸਿਓ ਜਿਨ੍ਹਾਂ ਦੀ ਪਥਰੀ ਨਿਕਲੀ ਆ ਵੀ ਸਹੀ ਚ ਨਿਕਲੀ ਆ ਜਾਂ ਬਿਲਕੁਲ ਫੇਕ ਆ ਇਹ। ਕਿਉਂਕਿ ਜੇ ਅੱਜ ਕੱਲ੍ਹ ਆਪਾਂ ਦੇਖੀਏ, ਲਗਭਗ ਬਹੁਤ ਜਾਣਿਆਂ ਦੇ ਪਥਰੀਆਂ ਨੇ। ਜੇ ਬਿਨਾਂ ਆਪਰੇਸ਼ਨ ਤੋਂ ਪਥਰੀ ਨਿਕਲ ਜਾਵੇ ਤਾਂ ਇਹ ਤੋਂ ਵਧੀਆ ਗੱਲ ਕੀ ਹੋ ਸਕਦੀ ਆ? ਪਰ ਜਿੱਥੇ ਤੱਕ ਮੈਨੂੰ ਪਤਾ, ਇਸ ਤਰ੍ਹਾਂ ਪਥਰੀ ਕਦੇ ਨਿਕਲ ਨਹੀਂ ਸਕਦੀ ਹੈਗੀ। ਬਾਕੀ ਤੁਸੀਂ ਕਮੈਂਟ 'ਚ ਦੱਸਿਓ ਵੀ ਇਹ ਵੀਡੀਓ ਫੇਕ ਆ ਜਾਂ ਅਸਲੀ ਆ, ਕਿਸੇ ਦੀ ਪਥਰੀ ਨਿਕਲੀ ਆ ਜਾਂ ਨਹੀਂ ਨਿਕਲੀ। ਉਹ ਪਥਰੀ ਫੜ ਲਈ ਆ ਤੇ ਫੜ ਕੇ ਨੇ ਕੱਢ ਦੇਣੀ ਆ। ਸ਼ੁਰੂ 'ਚ ਵੀਡੀਓ 'ਚ ਦਿਖਾਉਂਦੇ ਨੇ ਪਥਰੀ ਕੱਢਦੀ ਆਪਣੇ ਬੰਦੇ ਨੇ।